ਹੈਂ? ਪਰਨਾ ਫੜਾ ਗਿਆ। ਉਹ ਐਂ ਝਾੜਦੇ ਹੁੰਦੇ ਨੇ ਓਏ, ਗੱਦਾ ਮਰ ਗਿਆ ਓਏ। ਮੈਂ ਮੰਨਦਾ ਹਾਂ, ਇਹ ਜਿਹੜੇ ਅੜੇ ਗੱਡੇ ਨੇ ਤੇਰਾ ਭਾਈ ਉਹ ਕੱਢਦਾ।
ਸਿਰਾ ਲੱਗ ਗਿਆ।
ਹਾਂਜੀ, welcome ਹੈ ਜੀ ਤੁਹਾਡਾ ਆਪਣੇ ਅਗਲੇ ਬਲੌਗ ਦੇ ਵਿੱਚ, ਮਤਲਬ ਪਾਰਟ 2 ਦੇ ਵਿੱਚ। ਰਾਤ ਆਪਾਂ ਰੁਕੇ ਸੀਗੇ ਅੰਬਾਲੇ ਸ਼ਿਵਰ ਦੇ ਵਿੱਚ, ਤੁਹਾਨੂੰ ਪਤਾ ਹੀ ਆ ਹਨਾ। ਆਪਾਂ ਨੂੰ ਐਂ ਦੀ ਚੱਲ 2-2 ਘੰਟੇ ਸੌਂ ਜਾਂਗੇ ਉਰੇ, ਰੈਸਟ ਕਰ ਲਾਂਗੇ, ਪਰ ਉਰੇ ਮੱਛਰ ਬਹੁਤ ਜ਼ਿਆਦਾ ਦੀ ਬਈ, ਨਜਾਇਜ਼। ਕਿਉਂ ਤੁਹਾਨੂੰ ਪਤਾ ਘਰ ਵਾਲਾ ਕੰਮ ਤਾਂ ਹੁੰਦਾ ਨਹੀਂ, ਬਾਹਰ ਅੰਦਰ ਜਦੋਂ ਆਪਾਂ ਜਾਂਦੇ ਆ ਐਵੇਂ ਦਾ ਕੁਝ ਹੀ ਹੁੰਦਾ, ਬਹੁਤ ਜ਼ਿਆਦਾ ਬੇਰਹਿਮੀ ਕੱਟਣੀ ਪੈਂਦੀ ਹੈ। ਤੇ ਕਿਸੇ ਨੂੰ ਨਹੀਂ ਨੀਂਦ ਆਈ ਬਾਈ, ਸਾਰਿਆਂ ਦੀਆਂ ਅੱਖਾਂ ਗੀਰੂ ਵਰਗੀਆਂ ਹੋ ਰਹੀਆਂ ਨੇ। ਕਿਉਂ ਮਾਂ, ਕਿਵੇਂ ਰਹੀ ਰਾਤ?
ਔਖਾ ਹੈ, ਔਖਾ ਹੈ। ਰਾਤ ਕਿਹੜੀ ਰਾਤ ਹੈ? ਪਤਾ ਹੀ ਲੱਗਿਆ ਦਿਨ ਕਦੋਂ ਆ, ਰਾਤ ਕਦੋਂ ਆ ਗਈ।
ਸਾਰੇ ਐਂ ਤੁਰੇ ਫਿਰਦੇ ਨੇ, ਅੱਖਾਂ ਦੇਖ ਸਕਦੇ ਹੋ ਤੁਸੀਂ ਇਹਨਾਂ ਦੀਆਂ, ਫੁੱਲ ਨੀਂਦ ਅੱਖਾਂ 'ਚ।
ਆਪਾਂ ਨੇ ਨਹੀਂ
ਹੈਂ, ਤੇਰੀ ਤਾਂ ਕਾਨੂੰਨੀ ਕੋਈ ਨਹੀਂ ਪੁੱਛਾਂਗੇ।
ਮੱਛਰ ਨਹੀਂ ਹੈਗਾ ਜੀ।
ਹੈਂ,
ਮੱਛਰ 1% ਨਹੀਂ ਜੀ। ਓਡੋਮੋਸ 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 ਨੇ ਕੰਮ ਹੀ ਨਹੀਂ ਕੀਤਾ।
ਸੁੱਤਾ ਨਹੀਂ ਤੂੰ ਨਹੀਂ, ਆਡੋਮੋਸ ਨੇ ਵੀ ਕੰਮ ਨਹੀਂ ਕੀਤਾ। ਹਾਂ ਹੈਂ, ਮੱਛਰ, ਇਹ ਬੰਦਾ ਕਹਿੰਦਾ ਵੀ ਮੱਛਰ ਜਮਾ ਨਹੀਂ ਸੀ।
ਮੱਛਰ ਹੈ ਹੀ ਨਹੀਂ ਆ ਦੇਖ।
ਤੁਹਾਨੂੰ ਖੜ ਜੋ, ਇਹਦਾ ਇਹ ਵਾਲ ਕਟਾ ਕੇ ਆਇਆ ਦੀ, ਇਹਦਾ ਗੰਜ ਦਿਖਾਉਣਾ।
ਮੱਛਰ ਤਾਂ ਹੈ ਹੀ ਨਹੀਂ ਹੈਗਾ।
ਧੱਫੜ ਹੋ ਗਏ ਬਈ, ਬਹੁਤ ਮੋਟਾ ਮੱਛਰ ਦੀਗਾ, ਜਲੂਸ ਕੱਢਦਾ ਮੱਛਰ ਨੇ।
ਮੱਛਰ ਕਿੱਥੇ ਹੈਗਾ?
ਜਸ਼ਨ ਤੇ ਪ੍ਰਭ ਉਹ ਬਈ ਨਹਾ ਕੇ ਹੋ ਚੁੱਕੇ ਨੇ ਰੈਡੀ, ਕਿਉਂਕਿ ਉਹਨਾਂ ਨੇ ਹੁਣ ਜਾਣਾ ਪਿੰਡ ਵੱਲ ਨੂੰ, ਆਪਾਂ ਉਰੋਂ ਜਾਣਾ ਹਰਿਦੁਆਰ ਵੱਲ ਨੂੰ। ਆਰਤੀ ਕਰ ਰਹੇ ਨੇ, ਕਿਉਂਕਿ ਜਦੋਂ ਵੀ ਕਾਵੜ ਚੱਕਣੀ ਹੈ, ਮਤਲਬ ਚੱਲਣਾ, ਆਰਤੀ ਕਰਕੇ ਹੀ ਨਹਾ ਧੋ ਕੇ ਸੁੱਚਤਾ ਨਾਲ ਪੂਰੀ ਨਾਲ ਕਾਵੜ ਚੱਕਣੀ ਹੈ। ਲਓ ਜੀ, ਆਰਤੀ ਕਰਕੇ ਕਾਵੜ ਚੱਕ ਕੇ ਇਹ ਤੁਰਨਗੇ ਹੁਣ ਘਨੌਰ ਵੱਲ ਨੂੰ। ਤੇ ਐਵੇਂ ਕਰਦੇ ਕਰਦੇ 23 ਤਰੀਕ ਨੂੰ ਇਹ ਵੀ ਪਿੰਡ ਪਹੁੰਚ ਜਾਣਗੇ, ਤੇ ਅਸੀਂ ਪਰਸੋਂ ਨੂੰ ਚੱਕ ਕੇ ਕਾਵੜਾ ਦਿਨ ਰਾਤ ਇੱਕ ਕਰਕੇ ਸਾਰੇ ਮੁੰਡੇ ਅਸੀਂ ਵੀ ਇਹਨਾਂ ਦੇ ਬਰੋਬਰੀ ਪਿੰਡ ਪਹੁੰਚ ਜਾਂਗੇ। ਇਕੱਠੀ ਵੜਾਂਗੇ ਅਸੀਂ ਪਿੰਡ 'ਚ, ਐਂਟਰੀ ਇਕੱਠੀ ਮਾਰਾਂਗੇ। ਚੱਲ ਭੋਲੇ,
ਕੀ ਆਜੋ, ਮਿਲਦੇ ਆ ਪਿੰਡ।
ਜੈ। ਚੰਗਾ ਵੀ ਮੁੰਡਿਓ, ਮਿਲਦੇ ਆਂ।
ਓਕੇ, ਚੰਗਾ ਵੀ ਹੈ ਵੈਸੇ ਵੀ ਸਾਰਿਆਂ ਨੂੰ ਬਾਏ ਬਾਏ।
ਲਓ ਜੀ, ਕਾਵੜੀਆਂ ਨੇ ਆਪਣਾ ਨੇ ਪਤੇ ਚੱਲੇ ਹੈਂ, ਪਰਨਾ ਫੜਾ ਗਿਆ।
ਉਹ ਐਂ ਝਾੜਦੇ ਹੁੰਦੇ ਨੇ ਓਏ ਗੱਦਾ। ਗੱਦਾ ਝਾੜਨ ਦੀ ਵੀ ਸੈਂਸ ਹੁੰਦੀ ਆ, ਕੋਈ ਕੋਈ ਸੈਂਸ ਹੁੰਦੀ ਆ ਗੱਦਾ ਝਾੜਨ ਦੀ। ਜਾ ਸੌਂ ਜਾ ਓਏ, ਤੂੰ ਸੱਤਾ ਨਹੀਂ, ਸੌਂ ਜਾ, ਜਾ ਭੱਜ ਆਪਣਾ ਨੀਂਦ।
ਤਾਂ ਫੜ ਹੋ ਰਹੇ ਨੇ ਐਡੇ।
2,000 years later.
ਆਇਓ ਮੁੰਡਿਓ, ਚਾਹ ਪੀ ਲਓ ਓਏ। ਹਾਂ ਹਾਂ ਯਾਰ, ਕਮਾਲ ਦੀ ਗੱਲ ਆ। ਹੁਣ ਜੇ ਤੂੰ ਕਹੇ ਵੀ ਘਰ ਵਾਲੀ ਚਾਹ, ਉਹ ਤਾਂ ਨਹੀਂ ਤੈਨੂੰ ਮਿਲਦੀ, ਚਾਹ ਜ਼ਰੂਰ ਮਿਲ ਜੂ ਤੈਨੂੰ। ਉਹ ਸਾਹਮਣੇ ਭਾਜੋ।
ਮੈਂ ਤਾਂ ਓਰੀਓ ਨਾਲ।
ਠੀਕ ਆ, ਪੁੱਛ ਕੇ ਫੜੀ ਮਾੜਾ ਜਿਹਾ, ਕਿਹੜਾ ਬੂਰੀ ਵਾਲਾ ਪੀਏਗਾ, ਕਿਹੜਾ ਪੀਏਗਾ? ਉਹ ਸਾਹਮਣੇ ਢਾਬੇ ਤੇ ਅਨੂਪੂਰਨ ਢਾਬਾ ਜਿਹੜਾ, ਮੇਰਾ ਨਾਮ ਲੈ ਦੇ ਜਾ ਕੇ, ਕਹੇ ਪਾਂਕੇ ਨੇ ਕਿਹਾ ਵੀ 10 10 ਨਹੀਂ, ਹਾਂ ਪਾਂਕੇ ਬਾਕਸਰ ਨੇ ਕਿਹਾ 20 ਕੱਪ ਚਾਹ ਦੇ ਦੇ। ਜਾ ਭੱਜ ਪੁੱਤ। ਆ ਇੱਥੇ ਰੱਖ। ਉਹ ਖਾਨ ਸੂਰਿਆ ਫੜ ਲਿਆ ਚਾਹ। ਮੈਂ ਕਹੀ ਨਾ ਚਾਹ ਲਿਆ ਦੇ, ਆਪ ਉਰੇ ਖਾਣ ਦੇ ਲੱਕ ਬੰਨ ਰਖਿਆ।
ਚਾਹ ਬਣਾਉਣ ਲੱਗਣਗੇ ਤਾਹੀਆਂ
ਤੂੰ ਆਪ ਬਣਾ ਚਾਹ, ਤੂੰ ਆਪ ਬਣਾ ਲਾ, ਆਪ ਵੀ ਲਾਂਗਰੀ ਲੱਗਦਾ ਤੂੰ।
ਢਾਬੇ 'ਚ ਬਣਾ ਢਾਬਾ ਏ। ਚੱਲ
ਜਾ ਬਣਾ ਲਿਆ ਯਾਰ।
ਅਰੇ ਪੂਰੀ ਚਾਹ ਚਾਹ ਬਣਾ ਕੇ ਲੈ ਗਈ ਇਹਦੇ ਬਾਅਦ ਕਾਫੀ ਪੀਣੀ ਹੈਗੀ।
ਹੋਰੀ ਪੁਣੀ ਹੈ ਇਹ ਰਜਾਜਾ ਏ ਸਿੱਖ ਲਾ ਕੁਛ।
ਲੈਣ ਬਾਰੇ ਬੈਠੇ।
ਲਓ ਜੀ, ਕਹਿੰਦੇ ਦਿਓ ਵਧਾਈਆਂ ਮੁੰਡਿਆਂ ਨੂੰ, ਕਹਿੰਦੇ ਭਰਾ ਸਾਡੇ ਕਹਿੰਦੇ ਟੱਟੀ ਕਰਕੇ ਆ ਰਹੇ ਨੇ। ਉਹ ਭੱਜ ਕੇ ਕੈਮਰੇ ਤੋਂ ਡਰਦੇ। ਉਹ ਲਿਆਲਾ ਬਾਈ ਨਲੀ ਐ, ਉਹ ਮੱਕੀ 'ਚ ਬਹਿ ਕੇ ਆਏ ਨੇ ਬਾਈ ਸਾਹਮਣੇ
ਨਾ ਨਾ ਲਗਾ ਲੈਣ ਬਾਰੇ ਬੈਠੇ ਸੀ ਉੱਥੇ।
ਹੈ ਲੈਣ ਚ।
ਇੱਕ ਤਾਂ ਇੱਥੇ ਬੈਠਾ, ਇੱਕ ਇੱਥੇ ਬੈਠਾ।
ਓਏ ਖੜ ਜਾ, ਚੱਲ ਇੱਕ ਐਂ ਦੱਸ ਮਾੜਾ ਜਿਹਾ, ਪਾਣੀ ਦਾ ਬੰਦੋਬਸਤ ਕਿਵੇਂ ਕਰੇ ਇਹਨਾਂ ਨੇ?
ਛੋਟੀਆਂ ਬੋਤਲਾਂ।
ਬਾਈ ਜਿਹੜੀਆਂ ਛੋਟੀਆਂ ਬੋਤਲਾਂ ਪਈਆਂ ਨੇ ਕਰੇਟਾਂ 'ਚ ਲਿਆਂਦੀਆਂ ਦਾ ਪਾਣੀ ਪੀਣ ਨੂੰ ਦੀ ਆਹੀ ਲੈ ਕੇ ਜਗ ਜਗ। ਇਹਨਾਂ ਦੇ ਬੈਕ ਟੂ ਬੈਕ ਬਈ ਸਾਰਿਆਂ ਦੀ ਜ਼ੋਰ ਪੈ ਗਿਆ ਇੱਕ ਦੂਜੇ ਨੂੰ ਦੇਖ ਦੇਖ। ਆ ਰੀਪੂ ਤੇ ਕੋਮਲ ਵੀ ਉਹਨਾਂ ਦੇ ਮਗਰੇ ਭਾਗੇ ਦੀ ਆ ਆਉਂਦੇ ਨੇ,
ਦੋ ਦੋ ਆ ਮੇਰੇ।
ਕੈਮਰੇ ਤੋਂ ਬਾਹਲੇ ਭੱਜਦੇ ਨੇ। ਇੱਕ ਤਾਂ ਇਧਰਲੇ ਦੇਖਾ, ਇਧਰਲੇ ਦਿਖਾਉਣਾ ਤੁਹਾਨੂੰ, ਖੜ ਜਾ, ਹੱਥ ਧੋਣ ਗਏ ਦੀ ਆ ਗਏ ਓਏ, ਲੁਕਦੇ ਫਿਰਦੇ ਨੇ।
ਆ ਗਏ, ਆ ਗਏ।
ਨਹੀਂ, ਸਾਰਿਆਂ ਨੂੰ ਪਤਾ ਵੀ ਹੱਗਣ ਗਏ ਦੀ ਤੁਸੀਂ।
ਇਹਦਾ ਬੈਠੇ ਵਾਲੇ ਸੋਹਣੇ ਸੀ, ਇਹਦਾ ਬੈਠੇ ਵਾਲੇ ਸੋਹਣੇ ਸੀ।
ਕਹਿੰਦੇ ਲਾਈਨ 'ਚ ਬਹਿ ਗਏ ਹੈ ਓਏ, ਲਾਈਨ 'ਚ ਬੈਠੇ ਦੀ ਕਹਿੰਦੇ ਹੈ।
ਆ ਤਾਂ ਕੰਨਿਆਂ 'ਚ ਬਹਿ ਗਏ।
ਆਣੀ ਦਬਦੇ ਭਾਈ ਝੋਟੇ ਓਏ ਰੋਡਵੇਜ ਵਾਲੇ।
ਆ ਚੰਗੇ ਭਲੇ ਜਾ ਰਹੇ ਆ ਬਾਈ ਹਨਾ, ਖੜ ਜਾ। ਆ ਸਾਰੇ ਜਵਾਕ ਜਾਗ ਰਹੇ ਨੇ, ਦੇਖ ਸਕਦੇ ਹੋ, ਠੀਕ ਆ। ਤੇ ਆ ਚੌਰਾ ਕੱਲੀ ਪਿਆ, ਆਹ ਦੇਖ ਸਕਦੇ ਹੋ।
ਚੱਕ ਬੁਰਸ਼ ਦੀ।
ਬੁਰਸ਼ ਸਮਾਰ ਕੇ ਕਰਾਇਆ ਓਏ
ਚੱਕ ਵਰਚ ਓਏ।
ਗੁੱਡ ਮਾਰਨਿੰਗ।
ਨਾ, ਹੋਰ ਬੰਦੇ ਨਹੀਂ ਹੈਗੇ ਓਏ, ਕੱਲੇ ਹੀ ਪਏ ਆ ਉਰੇ। ਊਂ ਤੂੰ ਪਲੇਅਰ ਐ, ਗਰਾਊਂਡ ਵਾਲਾ ਮੂੰਹ ਹੈ ਨਹੀਂ ਤੇਰਾ, ਦੇਖ ਲੈ ਇਹ ਫਿੱਟ ਫੁੱਟ ਸਰੀਰ ਹੈ ਨਹੀਂ, ਨਸ਼ਿਆਂ ਨੇ ਖਾ ਲਏ ਸਰੀਰ ਆ ਬਈ। ਫੁੱਲ ਹਰਾਸ਼ ਹੋ ਰਿਹਾ, ਜਿਹਨੂੰ ਕਹਿੰਦੇ ਨੇ ਵੀ ਸਿਰ ਵਾਲੀ ਹਰਾਸ਼ਮੈਂਟ, ਉਹ ਹੋ ਰਹੀ ਹੈਗੀ।
ਬੰਦੇ ਆਉਂਦੇ ਨਹੀਂ ਹੈਗੇ ਸ਼ਾਇਦ ਨਹੀਂ ਤਾਂ। ਹਾਂ,
ਰੂਮ ਲੱਭਣ ਆਏ ਸੀ, ਰੂਮ ਸਾਨੂੰ ਮਿਲਿਆ ਨਹੀਂ। ਦੋ ਚਾਰ ਅਸੀਂ ਕੁਟੀਆ 'ਚ ਗਏ, ਕੁਟੀਆ 'ਚ ਸਾਨੂੰ ਰੂਮ ਨਹੀਂ ਮਿਲੇ।
ਜਵਾਬ ਦੇ ਜਾਂਦੇ ਨੇ ਭੈਣ ਦੇ ਯਾਰ।
ਆਹ ਕਹਿੰਦਾ ਮੈਂ ਕਹਿੰਦਾ ਫੋਨ ਕਰਾਉਂਗਾ ਐਮਐਲਏ ਤੋਂ, ਲੈ ਉਰੇ ਵੀ ਸਟਾਰਗਿਰੀ ਕਰੀ ਜਾਂਦਾ, ਉਰੇ ਨਹੀਂ ਚੱਲਦੀ ਕਿਸੇ ਦੀ ਬਾਬਿਆਂ ਮੂਹਰੇ, ਇਹਨੂੰ ਮਰਜ਼ੀ ਲਾ ਲਾ ਫੋਨ।
ਚੱਲ ਠੀਕ ਆ।
ਉਹਦਾ ਕਹਿੰਦਾ ਬਾਈ ਸਿੱਧੀ ਗੱਲ ਆ, ਅਸੀਂ ਤਾਂ ਰੂਮ ਦਿੰਦੇ ਨਹੀਂ।
ਹਾਂਜੀ, ਹੁਣ
ਕਹਿੰਦਾ ਜਿੱਥੇ ਮਰਜ਼ੀ ਪਾਓ।
10 ਮਿੰਟ ਕਰ, 10 ਮਿੰਟ 4 ਮਿੰਟ ਕਰੇ।
ਹੁਣ ਮੈਨੂੰ ਲੱਗਦਾ ਵੀ ਮੱਛਰ ਜੇ ਬਣਾ ਪੂ, ਰਾਤ ਵਾਂਗੂ ਬਾਹਰ ਹੀ ਪੈਣਾ ਪਊਗਾ।
ਅੱਜ ਮੜਾ ਰੂਮ ਲੱਭਦੀ ਯਾਰ, ਰੂਮ ਨਹੀਂ ਲੱਭਿਆ ਭੈਣ ਚ ਮੇਰੇ।
ਜੇ ਤਾਂ ਆ ਗਈ ਨੀਂਦ ਤਾਂ ਸੌਂ ਜਾਂਗੇ, ਨਹੀਂ ਫਿਰ ਚੱਕ ਕੇ ਸਵਰੀ ਗਾਵੜ ਘਰ ਨੂੰ ਹੋਲਾਂਗੇ, ਸਿੱਧੀ ਗੱਲ ਆ।
ਤੜਕੀ ਕੀ ਤੜਕੇ ਤੜਕੇ ਕੋਈ ਨਹੀਂ, ਫਿਰ ਅੱਜ ਚੱਕਾ ਕੇ ਫਿਰ ਤਾਂ ਹਿਸਾਬ ਨਾਲ ਤਾਂ ਨਾ ਕੇ ਬਾਲਾ ਬੁਰਾ ਹਾਲ ਆ।
ਹੋਰ ਯਾਰ, ਉੱਤੋਂ ਧੁੱਪ ਇੰਨੀ ਆ। ਬਾਕੀ ਸਵੇਰੇ ਚਾਹ ਪੀ ਕੇ ਤੁਰੇ ਦੀ, ਰਸਤੇ ਚਾਹ ਪੀਤੀ ਆ, ਸਵੇਰ ਦਾ ਖਾਦਾ ਕੁਛ ਨਹੀਂ।
ਭੁੱਖੇ ਪੜੇ ਆ, ਰਾਤ ਦੀ ਆ, ਰਾਤ ਦੀ ਆ।
4 ਵੱਜਣ 4 ਵੱਜਣ ਤੇ ਆ ਗਏ। ਓਏ ਲਾ ਲਿਆ ਜੋਰ?
ਲੱਗ ਗਿਆ ਬਈ ਪੂਰਾ ਜੋਰ।
ਤੈਨੂੰ ਪਤਾ ਅੜੇ ਗੱਡੇ ਮੈਂ ਹੀ ਕਰਦਾ ਫਿਰ।
ਕੱਢ ਫਿਰ ਭੈਣ ਦੀ, ਕੱਢ ਜਾ ਕੇ ਫਿਰ ਹੁਣ ਕੱਢ।
ਹੈਂ, ਲਾਵਾਂ ਫੋਨ?
ਲਾ ਲਾ ਯਾਰ ਹੁਣ, ਲਾ ਲਾ ਯਾਰ, ਲਾ ਲਾ ਯਾਰ।
ਇੱਕ ਫੋਨ ਲਾਉਂਗਾ ਏ, ਗੱਦੇ ਪੈਸੇ ਆਣਗੇ। ਹੈਂ, ਚੱਲ ਠੀਕ ਆ।
ਹੋਰ ਕਰ ਯਾਰ, ਮੈਂ ਹੁਣ ਐ ਤਾਂ ਆਪਾਂ ਮਰ ਜਾਂਗੇ, ਐ ਤਾਂ ਆਪਾਂ ਮਰ ਜਾਂਗੇ।
ਲੈ ਬਈ ਮੁੰਡਿਓ, ਆਪਾਂ ਮਾਰਦੇ ਆ ਹੁਣ ਜ਼ੋਰ, ਠੀਕ ਆ। ਤੇ ਜੇ ਤਾਂ ਅਸੀਂ ਪਹੁੰਚ ਗਏ ਕਿਸੇ ਨਾ ਕਿਸੇ ਕੁਟੀਆ 'ਚ, ਸਮਝ ਲਓ ਫਿਰ ਤਾਂ ਫੋਨ ਹੋ ਗਿਆ।
ਇਹ ਤਾਂ ਠੀਕ ਆ।
ਜੇ ਅਸੀਂ ਗੱਡੀ ਥੱਲੇ ਪੈ ਗਏ, ਫਿਰ ਸਮਝ ਲਓ ਫੇਰ ਆਪਣਾ ਵੀ ਸਿਸਟਮ ਹਾਂ ਨਿਬੜ ਗਿਆ ਫਿਰ ਦਾ ਕੰਮ।
ਨਹੀਂ ਨਹੀਂ ਹੋਇਆ ਫਿਰ ਤਾਂ ਖਰਾਬ ਹੈ। ਫਿਰ ਤਾਂ ਐ ਹੋ ਰਿਹਾ ਐ।
ਬਾਕੀ ਲਾਸਟ ਵੈਪਨ ਕਹਿੰਦੇ ਨੇ ਮੈਨੂੰ, ਕਰਾਂਗੇ ਕੁਛ ਤਾਂ ਆਪਾਂ।
ਹਾਂ, ਕਰਾਂਗੇ।
ਮੁੰਡੇ ਹੁਣ ਦੱਸ ਦਿਓ ਜੇ ਕਿਸੇ ਨੂੰ ਇਤਰਾਜ਼ ਆ, ਫਿਰ ਤਾਂ ਤੁਹਾਨੂੰ ਏਸੀ ਰੂਮ ਲੈ ਕੇ ਦੇ ਦਾਂਗੇ। ਹੈਂ, ਕੋਈ ਚੱਕਰ ਨਹੀਂ। ਚਿੱਤਰਕੂਟ ਵਾਲੇ ਜੰਗਲਾਂ ਵਾਂਗੂ, ਪ੍ਰੋਡਿਊਸਰ ਵਾਂਗੂ ਉਰੀ ਸੌਣਾ ਅੱਜ ਜਾਮਣ ਥੱਲੇ, ਠੀਕ ਆ। ਲੈ ਸੌਂ ਜਾਓ ਕਰਾਂ, ਦਿਨੀ ਸੌਂ ਜਾਓ ਤੁਸੀਂ, ਰਾਤ ਨੂੰ ਮੈਂ ਸੌਂ।
ਮੈਂ ਤਾਂ ਉਹ ਵੀ ਬਨਵਾਸ, ਦੁਨੀਆ ਤੋਂ ਬਨਵਾਸ, ਦੁਨੀਆ ਤੋਂ ਸੰਨਿਆਸ ਲੈ।
ਹੈਂ, ਪ੍ਰੋਡਿਊਸਰ ਨਾਲ ਤੋਰਾਂਗੇ ਤੈਨੂੰ ਐਤਕੀ ਓਏ, ਠੀਕ ਆ, ਜੰਗਲਾਂ 'ਚ।
ਹਾਂ, ਪੱਕੀ ਗੱਲ, ਉੱਥੇ ਹੀ ਜਾਣਾ ਪਊਗਾ ਜਿਹੜੇ ਹਾਲਾਤ।
ਛੋਟੂ ਤੈਂ ਜਾਣਾ, ਫਿੱਟ ਹੋ ਜਾਏਗਾ, ਢਿੱਡ ਦੇਖ ਲੈ ਕਿਵੇਂ ਵਧਾਈਆ ਗੋਗੜਾ ਆ।
ਛੋਟੂ ਤਾਂ ਜਾਊਗਾ ਨਾਲ, ਕੱਲਾ ਨਹੀਂ ਛੋਟੂ।
ਖਾਣ ਸੂਰਾ ਦੇਖ ਲਾ,
ਹੁਣ ਆਇਆ।
ਘਰੇ ਭੈਣ ਦੇ ਯਾਰ 50 50 ਖਾਂਦੇ ਨੇ, ਉਰੇ ਓਰੀਓ ਖਾਂਦੇ ਨੇ। ਆਹ ਦੇਖ ਲਓ,
ਉਹ ਵੀ ਕਹਿੰਦੇ ਪੰਜ ਵਾਲਾ
ਪਹਿਲੇ ਡਿਪ ਕਰੋ। ਉਹ ਹੈ ਦੁੱਧ ਲਿਆ ਕੇ ਦੇਈਏ ਸਰ। ਹਾਂ, ਉਹਦਾ ਬੱਕਰੀ ਦਾ।
ਬੱਚੇ ਲੂਲੀਆ ਕਰ ਲੈ।
ਬੱਚੇ ਨੂੰ ਲੈ ਕਿਵੇਂ ਹੋਊਗਾ ਓਏ?
ਧੁੱਪੇ ਘੇਰਨੇ ਪੈਂਦੇ ਨੇ ਬੰਦੇ।
ਤਾਲੀਬਾਨ ਮੇਰਾ ਯਾਰ। ਲੈ ਵੀ ਮੁੰਡਿਓ, ਰੂਮ ਤਾਂ ਸਾਨੂੰ ਮਿਲਿਆ ਨਹੀਂ, ਉਰੀ ਲਾਵਾਂਗੇ ਆਸਣ। ਜੇ ਤਾਂ ਗੱਦੇ ਉਰੇ ਡੇ ਕੇ ਸਹੀ ਤਰ੍ਹਾਂ ਮੱਛਰ ਮੱਛਰ ਨਾ ਹੋਇਆ ਤਾਂ ਉਰੇ ਪੈ ਜਾਂਗੇ, ਨਹੀਂ ਆ ਪਾਰਕਿੰਗ ਆ, ਪਾਰਕਿੰਗ 'ਚ ਲਾ ਕੇ ਗੱਡੀ ਵਿੱਚੇ ਲੇਟ ਜਾਂਗੇ। ਲੈ ਮੁੰਡਿਓ, ਐਂ ਕਰੋ ਓਏ, ਚੱਕ ਲਓ ਕੱਪੜੇ, ਆਜੋ ਘਾਟ ਤੇ ਨਹਾ ਕੇ ਆਉਣੇ ਆ, ਇਸ਼ਨਾਨ ਕਰਕੇ ਆਉਣੇ ਆ। ਹੈਂ, ਹਾਂ, ਇਹ ਵੀ ਗੱਲ ਤੇਰੀ ਠੀਕ ਆ।
ਬਟੇ ਲੂਲੀਆ, ਬਟੇ ਲੂਲੀਆ, ਬਟੇ ਲੂਲੀਆ, ਬਟੇ ਲੂਲੀਆ, ਚੱਲਦੇ ਆ ਬਟੇ ਲੂਲੀਆ।
ਪੂਰੀ ਆ ਕਿ ਜਾਏਗਾ? ਆਜੋ ਫਿਰ।
ਚੜ ਕੇ ਯਾਰ।
ਚੱਲ ਓਏ, ਕੱਪੜੇ ਕੁੱਪੜੇ ਚੱਕ ਲਾ।
ਬਈ ਉਰੇ ਆ ਕੇ ਬਦਲੂਗਾ।
ਨੀਕਰ ਨੂਕਰ ਬਦਲੇਗਾ ਉਹ ਤਾਂ ਚੱਕ ਲਾ।
ਹਾਂ, ਉਰੇ ਆਪਾਂ ਚੱਕ ਲੈਣਾ।
ਚੱਕ ਲਾ ਫਿਰ। ਚੱਕੋ ਕੱਪੜੇ ਓਏ, ਚੱਲੀਏ। ਕਾਹਦੇ ਵਾਸਤੇ ਹੈ? ਹਾਂ।
ਹਾਂ ਜਰਾ ਚੌਂ ਜਰੇ ਕੋਲ ਆਏਗਾ ਉੱਥੇ ਪਤਾ ਨਹੀਂ ਬੰਨੀ ਕਰੇ ਜੋੜ ਲਾਂਗੇ।
ਚਲੋ ਕਰਾਂ ਮਿੰਟ ਮਾਰੋ ਯਾਰ, ਧੁੱਪ ਬਹੁਤ ਆ ਗਈ। ਰੈਡੀ ਹੋ ਮੁੰਡਿਓ? ਓ ਆ ਜਾਓ, ਫੋਲੋ ਮੀ। ਲੈ ਮੁੰਡੇ, ਹੁੱਲੜਬਾਜੀ ਨਾ ਕਰਿਓ, ਠੀਕ ਹੈ? ਉੱਥੇ ਜਮਾ ਵੀ ਓਕੇ।
ਓਏ, ਮੈਂ ਤਾਂ ਬਾਬੇ ਨੂੰ ਐਵੇਂ ਕਹਿ ਰਿਹਾ, ਮੈਂ ਬਾਬੇ ਤੇ ਕੋਈ ਨਸ਼ਾ ਪੱਤਾ ਵੀ ਨਹੀਂ ਕਰਦੇ ਸਾਡੇ ਚ ਤਾਂ ਕੋਈ।
ਝੂਠ ਬੋਲਿਆ ਤਾਂ ਹੀ ਉਹਨੇ ਰੂਮ ਨਹੀਂ ਦਿੱਤਾ ਆਪਾਂ ਨੂੰ।
ਓਏ ਯਾਰ, ਉਹਦੇ ਤਾਂ ਧੁੱਪ ਹੈ।
ਕਿਉਂ ਓਏ, ਬਾਜਦਾ ਡਲੇ ਵਾਂਗੂ ਪਾਣੀ ਆ ਨਿਕਲੇ। ਜਾਓ ਵਿੱਚ, ਚੌੜ ਨਾ ਕਰਿਓ ਬਸ, ਉਰਾਂ ਹੀ ਰਹੋ, ਬਾਉਰੀ ਨਾਲੋਂ ਉਰਾਂ ਉਰਾਂ ਓਏ।
ਬਈ ਓਏ, ਆਹ ਦੇਖ ਲਓ, ਆਹ ਲੈਣ ਆਏ ਨੇ ਕਾਊਂਟਰ।
ਹਾਂ, ਇਹ ਨੇ ਬਈ ਸਾਡੇ ਕਾਵੜੀਏ,
ਛੋੜ ਕਰ ਲੱਗ ਰਹੀ ਆਹ ਦੇਖਦਾ ਬਈ ਓਏ, ਅੱਤਵਾਦੀ ਅੱਤਵਾਦੀ।
ਟਾਈਮ ਨਾਲੇ ਪਹੁੰਚ ਗਏ।
ਓਏ ਉਰੇ ਆ, ਅੱਤਵਾਦੀ ਸਾਡੇ ਕੋਲ ਟੋਟਲੀ ਵੇਲ
ਪਾਣੀ ਨਾ ਪਾਇਓ ਮੇਰੇ ਤੇ।
ਬਲੌਗਰ।
ਪੱਕਾ ਅੱਡਾ ਲਾ ਲਿਆ ਬਈ, ਸੜਕ ਤੇ ਹੀ ਬੈਠੇ ਨੇ ਮੁੰਡੇ। ਆਹ ਸੀਵਰੇਜ ਵਾਲੀਆਂ ਜਿਹੜੀਆਂ ਟਾਈਲਾਂ ਜੀਆਂ ਪਾਈਆਂ ਹੋਈਆਂ ਦੀ, ਉਹਦੀ ਧਰ ਲੈ ਕਿਤੇ। ਪੂਰੀ ਕੱਟਾਂਗੇ ਕਹਿੰਦੇ ਰਾਤ ਜਿਹੜੀ ਕੱਟਣੀ ਆ। ਆ ਮਰੇ ਵੀ ਪਏ ਨੇ ਵਿੱਚ ਬੰਦੇ ਸਾਡੇ। ਮਰ ਗਿਆ ਓਏ।
ਆ ਜਮੀ ਮਰਿਆ ਪਿਆ ਬਈ ਓਏ।
ਇਹ ਚੀਜ਼ਾਂ ਨਹੀਂ ਕੰਮ ਕਰਦੀਆਂ। ਐਡਾ ਮੱਛਰ ਹੈ, ਵਿੱਚ ਦੀ ਲੰਘ ਜਾਂਦਾ ਆ। ਰਾਤ ਵਾਲੇ ਧੱਫੜਾਂ ਤੱਕ ਨਹੀਂ ਗਏ ਬਈ ਇਹਦੇ। ਓਏ ਓਏ ਬਾਬੇ, ਤੇਰੇ ਜ਼ਿਆਦੇ ਲੜਦਾ, ਤੇਰਾ ਖੂਨ ਮਿੱਠਾ। ਕੌੜ ਦੂੰਬੇ ਖਾਇਆ ਕਰ, ਉਹਦੇ ਨਾਲ ਕੌੜਾ ਹੋ ਜਾਂਦਾ ਖੂਨ। ਇਹ ਗਾਹ ਪਿਆ ਲੈ ਜਲਾ ਦਾ ਸ਼ੱਕ ਓਏ ਬੁਰਸ਼ ਬੱਤਾ ਪੈਰੀ ਖੱਡਾ ਪੈਰਾਂ ਪੂਰਾ ਤੇ ਮੱਲ ਆ।
ਤਿੰਨ ਬੋਲੀਆਂ
ਰਾਤ ਉਰੀ ਕੱਟਣੀ ਆ, ਸਿੱਧੀ ਗੱਲ ਆ, ਗੱਦਿਆਂ ਤੇ ਉਰੀ ਪੈਣਾ, ਮੱਛਰ ਹੋਵੇ ਮੱਖੀ ਹੋਵੇ।
ਮੈਂ ਤਾਂ ਬਾਬੇ ਦੇ ਹਾੜੇ ਕੱਟਣੇ ਪੈ ਜਾਣ।
ਬਾਬਾ ਨਹੀਂ ਬਾੜਦਾ, ਸਿੱਧੀ ਗੱਲ ਆ। ਉਹਨੇ ਤਾਂ ਕਹਿਤਾ, ਕਹਿੰਦਾ ਮੈਂ ਨਹੀਂ ਕਿਸੇ ਨੂੰ ਬਾੜਦਾ ਬਈ ਦਰਖਤ ਕੁਟੀਆ ਚ।
ਆ ਸਾਹਮਣੇ ਸ਼ੀਸ਼ੇ ਨਾਲ ਪੈ ਜਾਣਾ।
ਉਧਰ ਆਟੋਮੋਸ ਚੱਲ ਰਹੀ ਆ ਵੱਡੇ ਪੱਧਰ ਤੇ, ਲਾ ਲਓ ਕਰਾਂ ਮੰਨ ਲਓ। ਇੱਧਰ ਸੂਟਾ ਚੱਲ ਰਿਹਾ, ਆਟੋਮੋਸ ਲਾ ਲਾ ਤੂੰ ਵੀ, ਪਰ ਤੇਰਾ ਤਾਂ ਖੂਨੇ ਕੌੜਾ ਭੈਣ ਦਾ ਯਾਰ, ਤੇਰਾ ਤਾਂ ਮੱਛਰ ਜੇ ਲੜ ਗਿਆ ਮੱਛਰੇ ਮਰ ਜੂ।
ਆਪਾਂ ਨੂੰ ਕੀ ਲੋੜ ਹੈ ਯਾਰ, ਆਪਾਂ ਨੂੰ ਕੀ ਲੋੜ ਹੈ?
ਭੋਲੇ ਵਾਲੇ ਦੇ ਮੁੱਕੀ ਚੱਲ ਗਈ
ਵਾਹ ਬਾਬੇ।
ਆਹ ਪਏ ਨੇ ਭਾਈ ਮੁੰਡੇ ਓਏ, ਦੋ ਚਾਰ ਬੰਦੇ ਇੱਧਰ ਘੁੰਮਣ ਗਏ ਹੋਏ ਨੇ ਰਡਾਰਾਂ ਤੇ।
ਸੀ ਅੱਜ। ਭੋਲੇ ਵਾਲੇ ਦੇ ਮੁੱਕੀ ਚੱਲ ਗਈ ਸੀ ਅੱਜ।
ਭੋਲੇ ਵਾਲੇ ਦਾ ਤਾਰਾਂ ਜੀਆਂ ਫੇਰ ਲਿਆ ਤੀਆਂ ਇਹਦੀਆਂ ਜਵਾੜਾ।
ਲਓ ਜੀ, ਆਪਣਾ ਤਾਂ ਰੂਮ ਬਿਨਾਂ ਸਰ ਜਾਂਦਾ। ਆਪਾਂ ਤਾਂ ਚੱਲ ਜਿਹੜਾ ਵੀ ਮੱਛਰ ਹੋਇਆ, ਜਿਵੇਂ ਵੀ ਹੋਇਆ, ਰਾਤ ਆਪਾਂ ਤਾਂ ਕੱਢ ਲੈਂਦੇ ਔਖੇ ਸੌਖੇ। ਪਰ ਜਿਹੜੇ ਆਪਣੇ ਨਾਲ ਜਵਾਕ ਆਏ ਨੇ, ਇਹ ਨੇ ਸਾਰੇ ਛੋਟੇ, 6-7 ਜਾਣੇ ਨੇ ਜਿਹੜੇ ਜਵਾਕ ਨੇ ਇਹ, ਮਤਲਬ ਜਿਹੜੇ ਕਿ ਨਹੀਂ ਸਰਵਾਈਵ ਕਰ ਸਕਦੇ ਇਹ ਰਾਤ ਬਰਾਤੇ। ਜੇ ਬਾਈ ਚਾਂਸ ਇਹ ਬਿਮਾਰ ਹੋ ਗਏ, ਨਾਲ ਤਾਂ ਆਪਾਂ ਨੂੰ ਘਾਟਾ। ਬਾਕੀ ਜ਼ਿੰਮੇਵਾਰੀ ਵਾਲਾ ਕੰਮ ਆ, ਅਗਲਿਆਂ ਦੇ ਘਰਦਿਆਂ ਨੇ ਤੋਰੇ ਨੇ ਵੀ ਭਾਈ ਤੇਰੀ ਜ਼ਿੰਮੇਵਾਰੀ ਆ, ਆਪਾਂ ਇਹਨਾਂ ਨੂੰ ਤੰਗ ਵੀ ਨਹੀਂ ਕਰ ਸਕਦੇ। ਤਾਂ ਕਰਕੇ ਹੁਣ ਚੱਲੇ ਆ, ਦੇਖਦੇ ਆ। 5-7 ਕਿਲੋਮੀਟਰ ਤਾਂ ਅਸੀਂ ਕੱਢਤਾ ਰੂਮ ਦੇ ਚੱਕਰ 'ਚ। ਇਹਨਾਂ ਨੂੰ ਰੂਮ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਦਾ ਰੂਮ ਆਪਾਂ ਲੈ ਕੇ ਦੇਣਾ ਹੀ ਪਊਗਾ। ਆਪਾਂ ਕਿਤੇ ਵੀ ਸੌਂ ਜਾਈਏ, ਕੋਈ ਚੱਕਰ ਨਹੀਂ। ਪੈ ਤਾਂ ਯਾਰ ਜਵਾਕ ਜਾਂਦੇ, ਔਖੇ ਹੁੰਦੇ ਉਹ, ਤਾਂ ਕਰਕੇ ਕੋਈ ਚੱਕਰ ਨਹੀਂ। ਰੰਕੇਸ਼ਵਰ ਧਾਮ ਦੇ ਵਿੱਚ ਆਪਾਂ ਰੂਮ ਦਵਾਉਣਾ ਮੁੰਡਿਆਂ ਨੂੰ। ਆ ਜਾਓ ਕਰਾਂ। ਮੈਂ ਮੰਨਦਾ ਹਾਂ, ਇਹ ਜਿਹੜੇ ਅੜੇ ਗੱਡੇ ਨੇ ਤੇਰਾ ਭਾਈ ਉਹ ਕੱਢਦਾ।
ਸਿਰਾ ਲੱਗ ਗਿਆ।
ਸਾਰੇ ਹਰਿਦੁਆਰ 'ਚ ਫਿਰ ਗਏ ਦੀ ਬਈ, ਸਾਰਿਆਂ ਨੂੰ ਫੋਨ ਕਰ ਲਿਆ ਸੀ, ਜਿੰਨੇ ਅਸੀਂ ਜਾਣੇ ਆ 10 ਜਾਣੇ ਦਾ ਘੱਟੋ ਘੱਟ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰ ਲਿਆ ਵੀ ਸਾਨੂੰ ਰੂਮ ਦਵਾ ਦਿਓ। ਪਰ ਆਹ ਦੇਖ ਲਓ, ਫੋਨ ਚੱਲਿਆ, ਲਾਸਟ ਵੈਪਨ ਚੱਲਿਆ, ਆਹ ਪਿਆ ਰੂਮ। ਐਂ ਕਰੋ ਓਏ ਛੋਟੇ, ਲੇਟ ਜਾਓ, ਅਸੀਂ ਪਾਵਾਂਗੇ ਬਾਹਰ।
ਅਟੈਚ ਬਾਥਰੂਮ ਵੀ ਹੈ ਵਿੱਚ।
ਹਾਂ, ਅਟੈਚ ਬਾਥਰੂਮ ਦਿਖਾ ਦੇ ਮਾੜਾ ਜਿਹਾ। ਹਾਂਜੀ, ਇਸੇ ਨਾਲ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸਮਾਪਤੀ ਤੇ ਸਵੇਰੇ ਕਰਾਂਗੇ ਆਪਾਂ ਨਵਾਂ ਬਲੌਗ ਸਟਾਰਟ, ਪਾਰਟ 3। ਭੰਨੇ ਪਿਆ ਜਮੀ ਨੀਂਦ ਦੇ ਬਈ, ਥੱਕੇ ਪਿਆ ਹਨਾ, ਸੁੱਤੇ ਨਹੀਂ ਹੈਗੇ ਇੱਕ ਤਾਂ। ਤੇ ਜਿਹੜੇ ਆਪਣੇ ਜਵਾਕ ਚੱਲੇ ਜੇ ਸੀਗੇ ਉਹ 12 ਜਾਣੇ ਚੋਂ 8 ਜਾਣੇ ਆਪਾਂ ਪਾਤੇ ਰੂਮ 'ਚ ਤੇ 4 ਜਾਣੇ ਆਪਾਂ ਆ ਪਿਆਂਗੇ। ਆ ਪਿਆ ਖੁਸ਼ੀ, ਲੱਡੂ, ਕਾਲੂ ਸੁੱਤਾ ਪਿਆ, ਚੌਥਾ ਮੈਂ ਜਾਗਦਾ। ਆਪਾਂ ਰੱਖ ਰਹੇ ਹਾਂ ਜੀ ਰਾਖੀ। ਆ ਖੜਾ ਆਪਣਾ ਟਰੈਵਲਰ ਟੈਂਪੂ ਆ ਜਿਹੜਾ, ਮਤਲਬ ਪਿਕਅਪ ਆਪਣੀ, ਇਹ 'ਚ ਆਪਣਾ ਜਨਰੇਟਰ ਹੋ ਗਿਆ, ਡੀਜੇ ਹੋ ਗਿਆ ਹਨਾ, ਤੇ ਆਪਣਾ ਸਮਾਨ ਹੋ ਗਿਆ ਸਾਰਾ ਹੈਗਾ। ਬਸ ਬਣੇ ਰਹੋ ਬਈ ਆਪਣੀਆਂ ਵੀਡੀਓ ਦੇ ਨਾਲ ਹਨਾ, ਡੇਲੀ ਅਪਡੇਟ ਦਿੰਦੇ ਰਹਾਂਗੇ ਤੁਹਾਨੂੰ ਕਾਵੜ ਯਾਤਰਾ ਦਾ। ਤੇ ਵੀਡੀਓ ਨੂੰ ਕਰਦਿਆ ਕਰੋ ਵੱਧ ਤੋਂ ਵੱਧ ਸ਼ੇਅਰ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੇ ਬਲੌਗ 'ਚ, ਧੰਨਵਾਦ।